ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫੌਜੋ? ਠੀਕ ਠਾਕ, ਖੁਸ਼ ਬਾਸ਼ ਹੋ? ਸੁਣੋ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਸਿੱਖੋ, ਕਿਤੇ ਐਸਾ ਤੇ ਨਹੀਂ ਅਸੀਂ ਪੱਥਰ ਦੀ ਬਜਾਏ ਕਿਤਾਬ ਪੂਜਣ ਲੱਗ ਪਏ ਹੋਈਏ।
ਸੁਣਿਆ? ਇਹਨੂੰ ਕਹਿੰਦੇ ਆ ਸ਼ਹਿਦ ਚ ਲਪੇਟ ਕੇ ਜ਼ਹਿਰ ਦੀ ਗੋਲੀ ਦੇਣੀ। ਮਤਲਬ ਚੰਗੀਆਂ ਚੰਗੀਆਂ ਗੱਲਾਂ ਕਰਨੀਆਂ ਤੇ ਪਰ ਜਿਹੜੀ ਮੇਨ ਚੀਜ਼ ਜਿੱਥੇ ਧਿਆਨ ਜਾਂਦਾ ਨਹੀਂ ਕਿਸੇ ਦਾ, ਵੀ ਕੀ ਸਿੱਖ ਵੀ ਕਿਤੇ ਮੂਰਤੀ ਵਾਂਗ ਕਿਤਾਬ ਤੇ ਨਹੀਂ ਪੂਜਣ ਲੱਗ ਪਏ। ਇਹ ਕਿਤਾਬ ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ। ਇਹਨਾਂ ਦਾ ਕਹਿਣਾ ਹੈ ਕਿ ਰੁਮਾਲਿਆਂ ਦੀ ਲੋੜ ਨਹੀਂ ਹੈ, ਚੰਦੋਏ ਦੀ ਲੋੜ ਨਹੀਂ ਹੈ, ਚੌਰ ਦੀ ਲੋੜ ਨਹੀਂ ਹੈ, ਕਿਉਂਕਿ ਇਹ ਸਾਰੇ ਜਿੰਨੀ ਕੁ ਤੀੜ ਹੈ ਨਾ, ਇਹ ਉਸੇ ਤਰਜ਼ ਤੇ ਕੰਮ ਕਰਦੀ ਜਿਸ ਤਰਜ਼ ਤੇ ਕ੍ਰਿਸਚਨ ਸੁਸਾਇਟੀ ਜਾਂ ਇਸਲਾਮਿਕ ਜਿਹੜੇ ਕੰਮ ਕਰਦੇ ਨੇ। ਕੱਛ 'ਚ ਮਾਰ ਕੇ ਕਿਤਾਬਾਂ ਤੁਰ ਪੈਣੀਆਂ। ਪਹਿਲੀ ਗੱਲ ਇਹ ਹੈ ਕਿ ਕਿਸੇ ਵੀ ਧਰਮ ਗ੍ਰੰਥ ਨੂੰ ਗੁਰੂ ਦੀ ਉਪਾਧੀ ਨਹੀਂ ਹੈ ਕੁੱਲ ਕਾਇਨਾਤ ਦੇ ਵਿੱਚ। ਆਪਾਂ ਸਕੂਲ ਸਾਰੇ ਗਏ ਹਾਂ ਨਾ, ਜਿਹੜੇ ਬੱਚੇ ਬੜੇ ਇੰਟੈਲੀਜੈਂਟ ਹੁੰਦੇ ਨੇ, ਬੜੇ ਪੜ੍ਹਦੇ, ਜ਼ਿਆਦਾ ਕੁੜੀਆਂ ਦੀ ਹੁੰਦੀ ਉਹਨਾਂ ਦੇ ਵਿੱਚ, ਨੰਬਰ ਅੱਛੇ ਲਿਆਉਣ ਵਾਲੇ, ਤੁਸੀਂ ਦੇਖੋ ਉਹਨਾਂ ਦੀਆਂ ਕਾਪੀਆਂ ਦੇ ਉੱਪਰ ਪਹਿਲਾਂ ਖਾਕੀ ਜਾਂ ਉਹ ਜਿਹੜਾ ਕਾਗਜ਼ ਲਪੇਟਿਆ ਹੁੰਦਾ, ਫਿਰ ਉਹਨੂੰ ਉੱਤੇ ਰੈਪ ਕੀਤਾ ਹੁੰਦਾ, ਫਿਰ ਅੰਦਰ ਨਾਮ ਲਿਖਿਆ ਹੁੰਦਾ ਸੋਹਣੇ ਅਕਸ਼ਰਾਂ ਦੇ ਵਿੱਚ। ਬਸਤੇ ਦੇ ਵਿੱਚ ਕਿਤਾਬਾਂ ਜਿਹੜੀਆਂ ਨੇ, ਕਾਪੀਆਂ ਨੇ, ਉਹ ਜਿਹੜਾ ਪੀਰੀਅਡ ਵਾਈਜ਼ ਲੱਗੀਆਂ ਹੁੰਦੀਆਂ ਵੀ ਹੁਣ ਆਹ ਪੀਰੀਅਡ ਦੀ ਹੈ ਨਾ, ਇਸ ਤਰ੍ਹਾਂ ਕਰਕੇ ਬਹੁਤ ਡਿਜ਼ਾਈਨ ਕਰਕੇ ਰੱਖਿਆ ਹੁੰਦਾ ਸਮਾਨ ਸਾਰਾ। ਜਿਹੜੇ ਹੁੰਦੇ ਨੇ ਮਾਤੜ ਬੈਕ ਬੈਂਚਰਸ, ਜਿਹੜੇ ਕਲਾਸਾਂ ਬੰਕ ਕਰਦੇ ਨੇ, ਉਹਨਾਂ ਦੇ ਕਿਤਾਬਾਂ ਵੀ ਪਾਟੀਆਂ, ਕਾਪੀਆਂ ਵੀ ਪਾਟੀਆਂ ਨਾ, ਉਹ ਕੰਜਰ ਤੇ ਉਹ ਜਿਲਦ ਪਾੜ ਕੇ ਤੇ ਉਹਦੀ ਫਰਿਸਬੀ ਬਣਾ ਕੇ ਖੇਡਦੇ ਹੁੰਦੇ ਨੇ। ਤੇ ਬਸਤੇ ਤੇ ਕਈ ਕੁਛ ਗੰਦ ਸਾਈ ਡੁੱਲੀ ਹੁੰਦੀ ਹੈ ਕੋਈ, ਮਤਲਬ ਜਿਹਨੂੰ ਵਿੱਦਿਆ ਨਾਲ ਪਿਆਰ, ਉਹਨੂੰ ਕਾਪੀ ਨਾਲ ਵੀ ਪਿਆਰ ਹੁੰਦਾ ਹੈ। ਉਹਨਾਂ ਦੀ ਕਿਤੇ ਕਾਪੀ ਡਿੱਗੀ ਹੋਈ, ਚੁੱਕ ਕੇ ਚੁੰਮਦੇ, ਅੱਖਾਂ ਨਾਲ ਲਾਉਂਦੇ ਨੇ, ਵਿੱਚ ਮੋਰ ਪੰਖ ਰੱਖਦੇ, ਵਿੱਦਿਆ ਪੜ੍ਹਾਈ ਦੀ ਰੱਖਦੇ ਨੇ ਨਾ, ਕਿਉਂਕਿ ਪੜ੍ਹਾਈ ਨਾਲ ਪਿਆਰ ਕਿਤੇ ਪਹੁੰਚਣਾ ਹੈ। ਇਹ ਕਹਿੰਦੇ ਗ੍ਰੰਥ ਨਾਲ ਨਾ ਜੁੜੋ, ਗਿਆਨ ਨਾਲ ਜੁੜੋ। ਇਹ ਰੂਹ ਬਾਣੀ ਨੂੰ ਕਹਿੰਦੇ ਨੇ ਤੇ ਗ੍ਰੰਥ ਨੂੰ ਇਹ ਕਹਿੰਦੇ ਨੇ ਸਰੀਰ। ਅੱਛਾ, ਕੰਮ ਕੋਈ ਨਹੀਂ, ਕਰ ਲੈਣ ਦਿਓ, ਕਰ ਲੈਣ ਦਿਓ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕਰੋ, ਕਰੋ। ਅਗਰ ਸਰੀਰ ਨਾ ਹੋਵੇ ਤਾਂ ਰੂਹ ਕਿੱਥੋਂ ਲੱਭਣੀ ਤੁਹਾਨੂੰ? ਇੱਕ ਤੇ ਇਹ ਪੋਥੀ ਪਰਮੇਸ਼ਰ ਕਾ ਥਾਨ, ਜਿਹੜੀ ਪਰਮੇਸ਼ਰ ਦੀ ਪ੍ਰਥਾ ਇਸ ਸੰਸਾਰ ਤੇ ਅਵਤਰਿਤ ਹੋਈ ਹੈ। ਜਦੋਂ ਪੰਚਮ ਪਾਤਸ਼ਾਹ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕਰ ਲਈ, ਉਹਦੇ ਬਾਅਦ ਮਹਾਰਾਜ ਜੀ ਦਾ ਜਿਹੜਾ ਸੁਖਾਸਨ ਪਲੰਘੇ ਤੇ ਆਪ ਮਹਾਰਾਜ ਥੱਲੇ ਸੌਂਦੇ ਨੇ। ਕੀ ਇਹ ਜਿਹੜੇ ਖੋਤੇ ਦੇ ਬੱਚੇ ਨੇ, ਇਹ ਗੁਰੂ ਸਾਹਿਬ ਨਾਲੋਂ ਵੱਧ ਸਿਆਣੇ ਨੇ ਸਾਰੇ? ਫਿਰ ਰਵਿਦਾਸ ਪਾਤਸ਼ਾਹ ਬਚਨ ਕਰਦੇ ਨੇ, ਤਰਤਾਰ ਅਪਵਿੱਤਰ ਕਰਵਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ, ਭਗਵਤ ਭਗਵਤ ਲਿਖੀਏ ਤਹ ਉਪਰੇ ਪੂਜੀਏ ਕਰ ਨਮਸਕਾਰੰ। ਤਾੜੀ ਦਾ ਰੁੱਖ 'ਚ ਨਾ ਨਸ਼ੀਲਾ ਪਦਾਰਥ ਨਿਕਲਦਾ ਸ਼ਰਾਬ ਵਰਗਾ, ਤੇ ਉਹਨੂੰ ਸ਼ਾਸਤਰ ਨੇ ਹਰਾਮ ਕਰਾਰ ਕੀਤਾ ਵੀ ਨਹੀਂ ਪੀਣਾ ਚਾਹੀਦਾ ਨਾ, ਕੋਈ ਧਰਮ ਗ੍ਰੰਥ ਨਹੀਂ ਕਹਿੰਦਾ ਪੀਣ ਵਾਸਤੇ। ਪਰ ਜਦੋਂ ਉਸੇ ਤਾੜੀ ਦੇ ਰੁੱਖ ਨੂੰ ਛਿੱਲ ਕੇ ਉਹਦਾ ਕਾਗਜ਼ ਬਣਾ ਲਿਆ ਜਾਂਦਾ ਹੈ, ਉਹ 'ਤੇ ਜਦ ਭਗੌਤ ਦੇ ਸ਼ਲੋਕ ਲਿਖੇ ਜਾਂਦੇ ਨੇ, ਤੇ ਉਹੀ ਪੰਡਿਤ ਜਿਹੜਾ ਹੈ ਉਸ ਤਾੜੀ ਨੂੰ ਹਰਾਮ ਕਹਿੰਦਾ, ਉਸੇ ਹੀ ਕਾਗਜ਼ ਉੱਤੇ ਲਿਖੇ ਸ਼ਲੋਕਾਂ ਨਮਸਕਾਰ ਕਰਦਾ ਹੈ। ਨਮਸਕਾਰ ਉਸ ਕਾਗਜ਼ ਨੂੰ ਨਹੀਂ ਹੈ, ਨਮਸਕਾਰ ਉਹਦੇ 'ਚ ਉਕਰੀ ਹੋਈ ਬ੍ਰਹਮ ਦੇ ਗਿਆਨ ਨੂੰ ਹੈ। ਸਮਝੇ? ਪਰ ਇਹ ਜਿਹੜੇ ਇਹ ਉਖਲ ਨੇ, ਜਿਹੜੇ ਕਾਪੀਆਂ ਦੀ ਫਰਿਸਬੀਆਂ ਬਣਾ ਬਣਾ ਖੇਡਦੇ ਨੇ ਜਿਲਦ ਦੀਆਂ, ਇਹਨਾਂ ਨੂੰ ਕੀ ਪਤਾ ਹੈ ਕਿ ਗਿਆਨ ਕੀ ਹੈ? ਇਹਨਾਂ ਨੂੰ ਕੀ ਪਤਾ ਹੈ ਰੂਹ ਕੀ ਹੈ, ਸਰੀਰ ਕੀ ਹੈ? ਸੋ ਇਹ ਜਿਹੜੀ ਕਤੀੜ ਚਾਹੁੰਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਰੁਮਾਲੇ ਲਾਹ ਲਏ ਜਾਣ ਤੇ ਉਹ ਕਾਫੀ ਟੇਬਲ ਤੇ ਆ ਜਾਏ, ਡਾਈਨਿੰਗ ਟੇਬਲ ਤੇ ਆ ਜਾਏ, ਜਿਵੇਂ ਆਮ ਕਿਤਾਬਾਂ ਪਈਆਂ ਹੁੰਦੀਆਂ ਨੇ। ਇਸ ਕਰਕੇ ਇਹ ਉਹਨੂੰ ਕਿਤਾਬ ਕਹਿ ਰਿਹਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ। ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਜਿਹੜੀ ਹੈ, ਇਹ ਸ਼੍ਰੋਮਣੀ ਕਮੇਟੀ, ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਦੀ ਹੈ। ਜਿੰਨਾ ਵੀ ਪ੍ਰਚਾਰ ਇਹਨਾਂ ਕੋਲ ਹੈਗਾ, ਸਾਰਾ ਜ਼ੀਰੋ, ਨਖਿੱਧ ਪ੍ਰਚਾਰ ਹੈ। ਇੱਕ ਪੁਨੀਤ ਸਾਹਨੀ ਸੀ, ਉਹਨੇ 25 ਲੱਖ ਦਾ ਇਨਾਮ ਰੱਖਿਆ ਸੀ SGPC ਦੇ ਉੱਤੇ, ਔਰ ਕੋਈ ਜਵਾਬ ਨਹੀਂ ਦੇ ਸਕਿਆ। ਵੀ ਉਹਨੇ ਕਿਹਾ ਸੀ ਜਿਹੜੇ ਕਕਾਰ ਨੇ ਇਹ ਅੰਗਰੇਜ਼ਾਂ ਨੇ ਲਿਆਂਦੇ ਨੇ, ਦਸਮ ਪਾਤਸ਼ਾਹ ਨੇ ਲਿਆਂਦੇ ਨੇ, ਤੇ 25 ਲੱਖ ਦਾ ਇਨਾਮ ਸੀਗਾ। SGPC ਦਾ ਉਹਨੇ ਉਹ ਜਲੂਸ ਕੱਢਿਆ, ਉਹਦੇ ਪ੍ਰਚਾਰਕਾਂ ਜਲੂਸ ਕੱਢਿਆ, ਇਹ ਚੁੱਪ ਚਾਪ ਸੁਣਦੇ ਰਹੇ ਸਾਰੇ। ਜਦੋਂ ਅਸੀਂ ਚੈਲੰਜ ਕੀਤਾ ਵੀ ਅਸੀਂ ਤੇਰਾ ਚੈਲੰਜ ਕਬੂਲ ਕਰਦੇ ਆ ਡਿਬੇਟ ਤੇ, ਬਲਾਕ ਮਾਰ ਗਿਆ। ਫਿਰ ਦਿੱਲੀ ਦੇ ਵਿੱਚ ਇਹਦੇ ਉੱਤੇ ਜਦੋਂ ਕੇਸ ਠੋਕਿਆ ਕੋਰਟ ਵਿੱਚ, ਫਿਰ ਜਿਹੜਾ ਸੰਜੇ ਦੀਕਸ਼ਿਤ ਜੈਪੁਰ ਡਾਇਲਾਗ ਵਾਲਾ, ਉਹ ਕਹਿੰਦਾ ਸੀ ਮੈਨੂੰ ਛੱਡੋ, ਮੈਂ ਵਿੱਚ ਨਹੀਂ ਹੈਗਾ। ਸੀਗਾ ਵੀ ਤੂੰ ਵੀ ਤੇ ਨਾਲ ਆ, ਤੇਰੇ TV ਤੇ ਬਹਿ ਗੱਲ ਕੀਤੀ ਨਾ, ਤੇ ਉਹ 25 ਲੱਖ ਤੂੰ ਦੇਗਾ ਜਾਂ ਇਹ ਦੇਗਾ? ਕਿਉਂਕਿ ਉਸ ਕਕਾਰ ਹੋਣ ਦੇ 40 ਤੋਂ ਵੱਧ ਸਬੂਤ ਨਾਲ ਲਾਏ ਸੀਗੇ, ਤਕਰੀਬਨ 14 ਵਕੀਲ ਗਏ ਸੀ ਕੋਰਟ ਦੇ ਵਿੱਚ। ਸਾਰੀ ਜਿਹੜੀ ਡਰਾਫਟਿੰਗ ਅਵਿਨਾਸ਼ ਮਹਾਪਾਤਰਾ ਨੇ ਕੀਤੀ ਸੀ। ਇਹ ਹਾਲ ਹੈ SGPC ਦਾ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਖੋਲ ਦੇ ਪਹਿਲੇ ਅੰਗ ਦੇ ਉੱਤੇ ਲਿਖਿਆ ਹੁੰਦਾ ਹੈ, ਚਤਰ ਸਿੰਘ ਜੀਵਨ ਸਿੰਘ। ਇਹ ਤੋਂ ਵੱਡੀ ਤੌਹੀਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਨਹੀਂ ਕਰ ਸਕਦਾ। ਕਿ ਇਹ ਜ਼ਰੂਰਤ ਹੈ ਲਿਖਣ ਦੇ ਉੱਤੇ, ਜਿਲਦ ਉੱਤੇ ਜਾਂ ਪੇਪਰ ਤੇ? ਉਹ ਨਮਸਕਾਰ ਚਤਰ ਸਿੰਘ ਜੀਵਨ ਸਿੰਘ ਨੂੰ ਨਹੀਂ ਹੈ, ਵਿੱਚ ਉਕਰੀ ਹੋਈ ਬਾਣੀ ਨੂੰ ਹੈ। ਬਸ ਸਭ ਤੋਂ ਪਹਿਲਾਂ ਦਰਸ਼ਨ ਉਹਦੇ ਹੁੰਦੇ ਨੇ ਜੋ ਲਿਖਿਆ ਹੋਇਆ। ਮਨ ਤੇ ਇਹ ਕਰਦਾ ਕਿ ਉਹ ਜਿਹੜਾ ਪਹਿਲਾ ਅੰਗ ਜਿਹਤੇ ਲਿਖਿਆ ਹੋਇਆ, ਉਹਨੂੰ ਪਾੜ ਕੇ ਤੇ ਅੱਗ 'ਚ ਪਾ ਦਈਏ, ਜਿਹੜੀ ਸਭ ਤੋਂ ਪਹਿਲਾਂ ਚੀਜ਼ ਆਉਂਦੀ ਹੈ। ਪਰ ਇਸ ਵਕਤ ਜਿਹੜਾ ਰਾਜ ਹੈ ਨਾ, ਇਹ ਕੁੱਤਿਆਂ ਦਾ ਹੈ। ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਇਸੇ ਵਾਸਤੇ ਸਿੱਖਾਂ ਦਾ ਬੇੜਾ ਗਰਕ ਹੋ ਰੱਖਿਆ। ਅਗਿਆਨੀ ਹੋ ਚੁੱਕੇ ਨੇ, ਬੁੱਧਹੀਣ ਹੋ ਚੁੱਕੇ ਨੇ, ਮਤਹੀਣ ਹੋ ਚੁੱਕੇ ਨੇ। ਤਾਂ ਹੀ ਤਾਂ ਇਹੋ ਜਿਹੀਆਂ ਜਿਹੜੀ ਜਿੰਸਾਂ ਪਨਪਦੀਆਂ ਪਈਆਂ ਨੇ, ਜਿਹੜੇ ਇਹ ਕਹਿ ਰਹੇ ਨੇ ਕਿ ਕੀ ਸਿੱਖ ਕਿਤੇ ਮੂਰਤੀ ਵਾਂਗ ਕਿਤਾਬ ਪੂਜਕ ਤੇ ਨਹੀਂ ਹੋ ਸਕਿਆ। ਉਹਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤੇ ਇੱਕ ਕਿਤਾਬ ਦੇ, ਕਿਤਾਬ ਕਹਿੰਦੇ ਨੇ ਕੁਰਾਨ ਦੀ ਜਿਹੜੀ ਹੈ, ਕੁਰਾਨ ਨੂੰ ਕਿਤਾਬ ਕਹਿੰਦੇ ਨੇ, ਅਹਿਲੇ ਕਿਤਾਬ। ਕੁਰਾਨ ਨੂੰ ਕਿਤਾਬ ਕਹਿੰਦੇ ਨੇ, ਬਾਈਬਲ ਨੂੰ ਵੀ ਕਿਤਾਬ ਕਹਿੰਦੇ ਨੇ, ਇੰਜੀਲ ਨੂੰ ਵੀ ਕਿਤਾਬ ਕਹਿੰਦੇ ਨੇ, ਤੋਰੇਤ ਨੂੰ ਵੀ ਕਿਤਾਬ ਕਹਿੰਦੇ ਨੇ। ਜਿੰਨੇ ਵੀ ਅਬਰਾਹਮਿਕ ਰਿਲੀਜਨ ਨੇ, ਉਹ ਤੇ ਜਿਹੜੇ ਗ੍ਰੰਥ ਨੇ, ਉਹਨਾਂ ਨੂੰ ਕਿਤਾਬ ਨਾਲ ਕਿਹਾ ਜਾਂਦਾ ਹੈ। ਕਿਉਂਕਿ ਸਾਨੂੰ ਪਤਾ ਨਹੀਂ ਹੈ, ਪੜ੍ਹਦੇ ਨਹੀਂ ਹੈ। ਇੱਕ ਪਰਵੀਨ ਸ਼ਾਕਿਰ ਦਾ ਸ਼ੇਰ ਸੀਗਾ ਕਿ "ਏ ਅਹਿਲੇ ਜ਼ਮੀਂ, ਤੁਝੇ ਚਾਹ ਥੀ ਇੱਕ ਕਿਤਾਬ ਕੀ, ਅਹਿਲੇ ਕਿਤਾਬ ਨੇ ਮਗਰ ਕਿਆ ਤੇਰਾ ਹਾਲ ਕਰ ਦਿਆ।" ਵਾਹ ਵਾਹ, ਵਾਹ ਵਾਹ ਸਾਰੇ ਕਰਦੇ ਨੇ, ਪਰ ਸਮਝ ਨਹੀਂ ਵੀ ਕਹਿ ਕੀ ਰਹੀ ਹੈ। ਕੁੱਲ ਕਾਇਨਾਤ ਨੂੰ ਸਿਰਫ ਕੁਰਾਨ ਦੀ ਲੋੜ ਸੀ। ਅਹਿਲੇ ਕਿਤਾਬ ਕਹਿੰਦੇ ਨੇ ਜੂਇਸ਼ ਨੂੰ। ਕਿਤਾਬ ਲਿਖਣ ਤੇਰਾ ਕੀ ਹਾਲ ਕਰ ਦਿੱਤਾ। ਇਹ ਇੱਕ ਰਿਲੀਜੀਅਸ ਉਹਨਾਂ ਦੀ ਆਪਸੀ ਜਿਹੜੀ ਲੜਾਈ ਹੈ। ਇਸੇ ਤਰ੍ਹਾਂ ਦੀ ਲੜਾਈ ਇਹ ਸਿੱਖਾਂ ਦੇ ਵਿੱਚ ਬਣਾਉਣਾ ਚਾਹੁੰਦੇ ਨੇ। ਕਦੀ ਵੀ ਇੱਕ ਦਿੱਕਤ ਕਦੀ ਹੋਈ ਨਹੀਂ ਸਾਨੂੰ। ਜਦੋਂ ਦੇ ਅੰਗਰੇਜ਼ ਆਏ, ਉਹਨਾਂ ਦੇਖਿਆ ਵੀ ਸਿੱਖ ਖਤਮ ਕਿਵੇਂ ਕਰਨੇ ਨੇ, ਇੱਥੇ ਉਹਨਾਂ ਨੇ ਗਲਤ ਕੰਮ ਕੀਤੇ, ਰੇਪ ਵਗੈਰਾ ਹੋਏ ਨੇ, ਅਬੋਰਸ਼ਨਸ ਨਹੀਂ ਹੋਏ, ਬੱਚੇ ਪੈਦਾ ਹੋਏ ਗਾ, ਲਾਈਨ ਤੁਰ ਪਈ। ਇਹ ਉਸੇ ਲਾਈਨ ਦੇ ਬੱਚੇ ਨੇ ਸਾਰੇ, ਜਿੰਨੇ ਮਿਸ਼ਨਰੀ ਕਤੀੜ ਹੈ, ਆਹ ਗੋਲਡੀ ਸ਼ੋਲਡੀ, ਧੂੰਦੇ ਸ਼ੂੰਦੇ ਜਿੰਨੇ ਵੀ ਨੇ ਸਾਰੇ, ਜਿਹੜਾ ਉਹ ਮੈਨੂੰ ਇਹਦਾ ਨਾਂ ਨਹੀਂ ਪਤਾ ਜਿਹੜਾ ਬੋਲਦਾ ਪਿਆ, ਇਹ ਸਾਰੇ ਉਸੇ ਲਾਈਨ ਦੇ ਵਿੱਚੋਂ ਆਉਂਦੇ ਨੇ। ਮੈਂ ਆਪਣੀ ਪਹਿਲੀ ਵੀਡੀਓ 'ਚ ਕਿਹਾ ਸੀ ਨਾ, ਮਸ਼ੀਨਰੀ ਕਤੀੜ, ਉਹ ਕਹਿੰਦੇ ਮਸ਼ੀਨਰੀ ਸਾਨੂੰ ਨਹੀਂ ਪਤਾ ਜੀ ਮਸ਼ੀਨਰੀ ਕੀ ਹੁੰਦੀ ਹੈ। ਹੋ ਸਕਦਾ ਕੰਪਿਊਟਰ ਨੂੰ ਜਵਾਬ ਦੇਣਾ ਚਾਹੁੰਦਾ ਹੋਵੇ। ਉੱਲੂ ਦੇ ਪੱਠਿਓ, ਮਸ਼ੀਨਰੀ, ਮਿਸ਼ਨਰੀ ਨੂੰ ਤੁਹਾਨੂੰ ਪਤਾ ਨਹੀਂ ਹੈ। ਤੁਸੀਂ 2007 ਤੋਂ ਮੇਰੇ ਨਾਲ ਹੋ, ਤੁਹਾਨੂੰ ਭਜਾ ਰਿਹਾ ਮੈਂ 2007 ਤੋਂ, ਤੁਹਾਨੂੰ ਅਜੇ ਨਹੀਂ ਪਤਾ ਮੈਂ ਕੀ ਕਹਿ ਰਿਹਾ। ਸੋ ਇਹ ਜਿੰਨਾ ਵੀ ਗੰਦ ਹੈ ਨਾ ਅੰਗਰੇਜ਼ਾਂ ਦਾ, ਇਹ ਸਿੱਖਾਂ ਦੇ ਗਲ ਪਾਇਆ ਗਿਆ ਹੈ। ਇਹ ਬਹਿਰੂਪੀਏ ਨੇ, ਭੇਖ ਸਿੱਖੀ ਵਾਲਾ, ਪ੍ਰਚਾਰ ਈਸਾਈਆਂ ਵਾਲਾ। ਇਹ ਜਿਹੜੀ ਪਹਿਲੀ ਵੀਡੀਓ ਹੈ ਇਹ ਸ਼੍ਰੰਖਲਾ ਦੀ, ਇਹਦੇ ਤੋਂ ਬਾਅਦ ਅਸੀਂ ਵਰਿੰਦਰ ਗੋਲਡੀ ਤੋਂ ਲੈ ਕੇ ਧੂੰਦੇ ਦਰਸ਼ਨ ਸਾਰੇ ਦੇ ਜਿਹੜੇ ਕਰਤੂਤਾਂ ਜ਼ਾਹਿਰ ਕਰਾਂਗੇ ਵੀ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਮਿਲੇ ਤੇ ਕਿਵੇਂ ਕਿਵੇਂ ਇਹ ਭਜਾਏ ਅਸੀਂ। ਜਿਹੜੀ ਨੌਜਵਾਨ ਨਵੀਂ ਜਿਹੜੀ ਸਾਡੀ ਨਸਲ, ਉਹਨਾਂ ਨੂੰ ਨਹੀਂ ਪਤਾ ਵੀ ਕਿੱਥੇ ਕਿੱਥੇ ਅਸੀਂ ਇਹ ਕੰਮ ਕਾਂਡ ਕਰਕੇ ਉਤਰੇ ਹੋਏ ਹਾਂ। ਸੋ ਅਗਲੀਆਂ ਵੀਡੀਓ ਦੇ ਵਿੱਚ ਉਹਨਾਂ ਨੂੰ ਜਵਾਬ ਦੇਵਾਂਗੇ। ਇਹ ਗੱਲ ਯਾਦ ਰੱਖਿਓ, ਤੁਹਾਡੀ ਨਸਲਾਂ ਗਾਲ ਦੇਣਗੀ ਇੱਕ ਤੀੜ, ਅਗਰ ਦਿਮਾਗ ਦੇ ਵਿੱਚ ਗ੍ਰੰਥ ਦੀ ਜਾਂ ਕਿਤਾਬ ਵੜ ਗਿਆ ਤੇ। ਇੱਕੋ ਇੱਕ ਗ੍ਰੰਥ ਕੁੱਲ ਕਾਇਨਾਤ ਦੇ ਵਿੱਚ ਜਿਹਨੂੰ ਲਿਵਿੰਗ ਰੂਹ ਹੁੰਦਾ ਜਿਹੜਾ, ਉਹ ਹੱਕ ਹੈ। ਭਾਰਤੀ ਸੰਵਿਧਾਨ ਦੇ ਵਿੱਚ ਵੀ, ਦੁਨੀਆ 'ਚ ਕਿਤੇ ਵੀ ਇੱਕੋ ਹੀ ਗ੍ਰੰਥ ਜਿਹਦੇ ਨਾਂ 'ਤੇ ਕੋਈ ਜ਼ਮੀਨ ਲੱਗ ਸਕਦੀ ਹੈ, ਜਿਹੜਾ ਜਾਗਤ ਜੋਤ ਹੈ, ਜਿਹਨੂੰ ਕਿਤਾਬ ਕਹਿ ਰਹੇ ਨੇ। ਇੱਕੋ ਇੱਕ ਜਿਹੜਾ ਚਵਰ ਛਤਰ ਤਖਤ ਦਾ ਮਾਲਕ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਹਨੂੰ ਕਿਤਾਬ ਕਹਿ ਰਹੇ ਨੇ। ਸੋ ਇਹੋ ਜਿਹੇ ਹਰਾਮਖੋਰਾਂ ਤੋਂ, ਇਹੋ ਜਿਹੇ ਜਿਹੜੇ ਧਰਿਟਕੀ ਨੇ, ਇਹੋ ਜਿਹੇ ਜਿਹੜੇ ਨੀਚ ਨੇ, ਇਹਨਾਂ ਤੋਂ ਬਚੋ, ਆਪਣੀ ਨਸਲਾਂ ਨੂੰ ਵੀ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।